ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
1469 ਤੋਂ ਖੇਡ ਸ਼ੁਰੂ ਹੁੰਦੀ ਹੈ, 230 ਸਾਲ ਲਾ ਕੇ ਅੱਜ ਦਾ ਦਿਹਾੜਾ 1699 ਦਾ ਮਹਾਰਾਜ ਨੇ ਬੰਦੇ ਨੂੰ ਪੂਰਾ ਬੰਦਾ ਬਣਾਇਆ। ਆਪਾਂ ਆਮ ਘਰਾਂ ਦੇ ਵਿੱਚ ਵਿਚਰਦੇ ਆਂ, ਜੇ ਕੋਈ ਨਿਆਣਾ ਇਲਤ ਕਰੇ, ਗਲਤੀ ਕਰੇ ਜਾਂ ਕਿਸੇ ਸਿਆਣੇ ਦਾ ਕਿਸੇ ਨਾਲ ਪੰਗਾ ਪੈ ਜਾਏ, ਬੰਦਾ ਇਹੀ ਕਹਿੰਦਾ, ਬੰਦਾ ਬਣ ਜਾ। ਅੱਜ ਤੱਕ ਕਦੇ ਵੀ ਕੁੱਤੇ ਨੂੰ, ਮੱਝ ਨੂੰ, ਪਸ਼ੂ ਨੂੰ, ਗਾਂ ਨੂੰ ਕਦੇ ਨਹੀਂ ਕਿਸੇ ਨੇ ਕਿਹਾ ਤੂੰ ਗਾਂ ਬਣ ਜਾ, ਤੂੰ ਕੁੱਤਾ ਬਣ ਜਾ, ਤੂੰ ਮੱਝ ਬਣ ਜਾ, ਕਿਹਾ ਕਦੇ ਕਿਸੇ ਨੇ? ਬੰਦੇ ਨੂੰ ਹੀ ਬੰਦਾ ਕਹਿੰਦਾ ਤੂੰ ਬੰਦਾ ਬਣ ਜਾ। ਇਹਦਾ ਮਤਲਬ ਕੀ? ਵੀ ਸ਼ੱਕ ਹੈ, ਹਜੇ ਬੰਦਾ ਹੈ ਨਹੀਂ। ਆਖੋ ਸਤਨਾਮ।
ਵਾਹਿਗੁਰੂ ਜੀ।
ਤਾਂ ਹੀ ਬੰਦਾ ਕਹਿੰਦਾ ਵੀ ਬੰਦਿਆਂ ਵਾਲੇ ਕੰਮ ਕਰ, ਬੰਦਾ ਬਣ। ਤੇ ਗੁਰਬਾਣੀ ਨੇ ਸਾਨੂੰ ਬੰਦੇ ਬਣਾਇਆ ਹੈ। ਕੁਦਰਤ ਕਰਕੇ ਵਸਿਆ ਸੋਏ, ਵਖਤ ਵਿਚਾਰੇ ਸੋ ਬੰਦਾ ਹੋਏ। ਗੁਰਬਾਣੀ ਨੇ ਬੰਦੇ ਦੀਆਂ ਨਿਸ਼ਾਨੀਆਂ ਦੱਸੀਆਂ ਨੇ। ਮਹਾਰਾਜ ਕਹਿੰਦੇ ਇੱਕ ਨਿਸ਼ਾਨੀ ਹੈ ਬੰਦੇ ਦੀ, ਜਿਹੜਾ ਬੰਦਗੀ ਕਰਦਾ ਹੈ। ਬੰਦੇ ਸੇ ਜੇ ਪਵੈ ਵਿੱਚ ਬੰਦੀ, ਬੰਦੀ ਕਹਿੰਦੇ ਨੇ ਬੰਦਗੀ ਨੂੰ। ਬੰਦੇ ਸੇ ਜੇ ਪਵੈ ਵਿੱਚ ਬੰਦੀ, ਵੇਖਣ ਕੋ ਦੀਦਾਰ। ਅੱਲਾ ਪਾਕ ਦਾ ਦੀਦਾਰ ਕਰਨ ਵਾਸਤੇ ਬੰਦਗੀ ਕਰੇ, ਉਹ ਬੰਦਾ ਹੈ। ਤੇ ਦੂਜੀ ਨਿਸ਼ਾਨੀ ਕੀ ਹੈ? ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਜਿਹੜਾ ਬੰਦਾ ਆਪਣੇ ਵਕਤ ਨੂੰ, ਆਪਣੇ ਸਮੇਂ ਨੂੰ ਸਮਝ ਕੇ ਉਹਦਾ ਸਦਉਪਯੋਗ ਕਰੇ, ਉਹ ਬੰਦਿਆਂ 'ਚ ਗਿਣਿਆ ਜਾਂਦਾ ਹੈ। ਜਿਵੇਂ ਸਾਨੂੰ ਪਤਾ ਹੈ ਸਾਨੂੰ ਮਨੁੱਖਾ ਦੇਹੀ ਮਿਲੀ, ਇਹ ਕੀ ਕਰਨ ਵਾਸਤੇ ਮਿਲੀ ਹੈ। ਜਦੋਂ ਇਸ ਦਾ ਮਨੋਰਥ ਪਤਾ ਲੱਗ ਗਿਆ, ਫਿਰ ਮਹਾਰਾਜ ਕਹਿੰਦੇ ਤੂੰ ਬੰਦਾ ਹੈ। ਜੇ ਤੂੰ ਇਹਦੇ ਨਾਲ ਗਲਤ ਕਰਮ ਕਰਦਾ ਹੈ, ਗੁਰਮੱਤ ਤੋਂ ਉਲਟ ਤੁਰਦਾ ਹੈ, ਫਿਰ ਜਨਮ ਜ਼ਰੂਰ ਬੰਦਿਆਂ ਵਾਲਾ ਹੈ, ਕਰਤੂਤਾਂ ਪਸ਼ੂਆਂ ਵਾਲੀਆਂ ਨੇ।